ਖੇਮ ਕੁਸਲ ਸਹਜ ਆਨੰਦ, ਸਾਧ ਸੰਗੀ ਭਜ ਪਰਮ ਆਨੰਦ।
ਖੇਮ ਕੁਸ਼ਲ ਸਹਿਜ ਆਨੰਦ। ਉਹਦੇ ਬਾਅਦ ਜੇ ਤੁਸੀਂ ਰਾਹ ਪੈ ਗਏ ਨਾ, ਫੇਰ ਖੇਮ ਹੈ, ਖੇਮ ਹੈ। ਜੇ ਖਿਮਾ ਆ ਗਈ ਸਭ ਦੇ ਅੰਦਰ ਨਾ, ਗੁੱਸਾ ਤਿਆਗਤਾ ਸਭ ਨੇ, ਵੀ ਛੱਡੋ ਪਰੇ ਯਾਰ, ਇਹ 'ਚ ਕੀ ਹੈ, ਇਹ ਦੁਨੀਆ ਦੀ ਵਡਿਆਈ 'ਚ ਕੀ ਪਿਆ, ਤਿਆਗ ਦੋ ਜੇ ਤੁਸੀਂ ਇਹਨੂੰ, ਹੰਕਾਰ ਨੂੰ, ਇਹਨੂੰ ਕਹਿੰਦੇ ਨੇ ਖੇਮ। ਜੇ ਦੁਨੀਆ ਦੀ ਵਡਿਆਈ ਨੂੰ ਤਿਆਗ ਦੋ, ਜੇ ਆਪਣੇ ਹੰਕਾਰ ਨੂੰ ਤਿਆਗ ਦੋ, ਕਹੋ ਭਾਈ ਜਿਹਨੇ ਰਾਜ ਕਰਨਾ ਕਰ ਲਓ, ਮੈਂ ਤਾਂ ਕਰਨਾ, ਛੁੱਟੀ ਹੋਈ। ਇਹ ਖੇਮ ਹੈ, ਖਿਮਾ, ਤਿਆਗ। ਪਰ ਇਹਦੇ 'ਚ ਕੁਸ਼ਲ ਏ ਕੁਸ਼ਲ ਹੈ। ਜਹ ਖਿਮਾ ਤਹ ਆਪ।
ਆਪ।
ਜਿੱਥੇ ਖਿਮਾ ਹੋਈ, ਤੂੰ ਹੀ ਮੁੜ ਕੇ ਸੋਈ, ਮੁੜ ਕੇ ਤੂੰ ਪਿਆ ਜਾ ਕੋ ਕਹਤਾ ਹੋਰ। ਤੇਤੋਂ ਵੱਡਾ ਕੋਈ ਹੋਰ ਹੈ ਹੀ ਨਹੀਂ। ਤੂੰ ਆਪੇ ਸੋਨਾ ਬਣ ਗਿਆ। ਜਹ ਖਿਮਾ ਤਹ ਜਿੱਥੇ ਖਿਮਾ, ਉੱਥੇ ਤਾਂ ਆਪ ਹੀ ਪਰਮੇਸ਼ਰ ਹੈ।
ਆਪ।
ਤੂੰ ਤਾਂ ਖਿਮਾ ਕਰੇਗਾ, ਪਰਮੇਸ਼ਰ ਦਾ ਰੂਪ ਬਣ ਜਾਏਗਾ, ਸਾਰੀ ਦੁਨੀਆ ਨੂੰ ਬਚਾ ਸਕਦਾ। ਨਹੀਂ ਕਰੇਗਾ, ਅਪਰਾਧੀ ਹੈ, ਸਾਰੀ ਦੁਨੀਆ ਨੂੰ ਲੈ ਕੇ ਮਰ ਜਾਏਗਾ, ਡੁੱਬ ਜਾਏਗਾ। ਜਿਹੜੇ ਰਾਹ ਏਜੰਡੇ ਬਣਾ ਕੇ ਚੱਲੇ ਹੋਏ ਨੇ, ਗੁਪਤ ਏਜੰਡੇ, ਉਹ ਰਾਹ ਚਾਹੇ ਕਹਿਣ ਨੂੰ ਧਰਮ ਹੋਵੇ, ਵਿਨਾਸ਼ ਦਾ ਰਾਹ ਹੈ ਉਹ। ਉਹ ਵਿਨਾਸ਼ ਦਾ ਰਾਹ ਹੈ। ਜਿਹੜੇ ਹਿਡਨ ਏਜੰਡੇ ਨੇ ਨਾ, ਲੋਕ ਕਹਿੰਦੇ ਨੇ, ਜੋ ਹੈਗੇ ਨੇ ਤਾਂ ਉਹ ਵਿਨਾਸ਼ ਦਾ ਰਾਹ ਹੈ। ਉਹ ਧਰਮ ਵਿਨਾਸ਼ਕਾਰੀ ਹੈ, ਧਰਮ ਨਹੀਂ ਹੈ। ਧਰਮ ਕੌਣ ਹੁੰਦਾ? ਖੇਮ ਕੁਸ਼ਲ ਸਹਿਜ ਆਨੰਦ।
ਸਹਿਜ ਆਨੰਦ। ਸਹਿਜ ਆਨੰਦ।
ਜਿੱਥੇ ਸਹਿਜ ਹੈ, ਟਿਕਾਊ ਹੈ, ਆਨੰਦ ਹੈ, ਉਹ ਧਰਮ ਹੈ, ਜਿੱਥੋਂ ਆਹ ਚੀਜ਼ ਮਿਲੇ। ਜਿੱਥੋਂ ਦੰਗੇ ਕਰਾ ਕੇ ਵੋਟਾਂ ਮਿਲਦੀਆਂ ਹੋਣ, ਸਕੀਮਾਂ, ਉਹ ਧਰਮ ਨਹੀਂ ਹੁੰਦਾ। ਉਹ ਖਤਰਨਾਕ ਖੇਡ ਖੇਡਦੇ ਹੋ, ਅੱਗ ਨਾਲ ਖੇਡਦੇ ਹੋ ਤੁਸੀਂ। ਉਹ ਤਾਂ ਅੱਗ ਨਾਲ ਖੇਡਣ ਵਾਲੀ ਗੱਲ ਹੈ। ਹਾਂਜੀ।
ਖੇਮ ਕੁਸਲ ਸਹਿਜ ਆਨੰਦ, ਸਾਧ ਸੰਗੀ ਭਜ ਪਰਮ ਆਨੰਦ।
ਸਾਧ ਸੰਗੀ ਭਜ ਪਰਮ ਆਨੰਦ। ਆਪਣੇ ਮਨ ਨੂੰ ਸਾਧੋ ਨਾਲ ਦੇ ਨੂੰ, ਮਨ ਨਹੀਂ ਟਿਕਣ ਦਿੰਦਾ ਤੁਹਾਨੂੰ। ਮਨ ਨਹੀਂ ਚਾਹੁੰਦਾ ਮੈਂ ਛੋਟਾ ਬਣਾਂ, ਮਨ ਚਾਹੁੰਦਾ ਮੈਂ ਬੜਾ ਬਣਾਂ। ਇਹਨੂੰ ਸਾਧ ਲਓ ਮਨ ਨੂੰ। ਇਹ ਜਦ ਮਨ ਸਾਧਿਆ ਜਾਊ ਤਾਂ ਇਹ ਖਿਮਾ ਦੇ ਘਰ ਚ ਆਊਗਾ, ਤਾਂ ਤਿਆਗੀ ਹੋਊਗਾ। ਸਾਧ ਸੰਗੀ
ਭਜ
ਭਜ ਪਰਮਾਨੰਦ, ਤਾਂ ਪਰਮਾਨੰਦ ਨਾਲ ਜੁੜੂਗਾ ਜਾ ਕੇ ਇੱਥੇ, ਤਾਂ ਪਰਮਾਨੰਦ ਦੀ ਅਵਸਥਾ ਨੂੰ ਪ੍ਰਾਪਤ ਹੋਊਗਾ। ਜੇ ਤਿਆਗ ਹੋਊ ਮਨ ਦੇ ਵਿੱਚ, ਤਿਆਗ, ਸਧਿਆ ਹੋਇਆ ਮਨ ਤਿਆਗੀ ਹੁੰਦਾ ਹੈ।
ਸਭ ਕੁਝ ਤਿਆਗ ਦਿੰਦਾ, ਕੁਝ ਨਹੀਂ ਚਾਹੀਦਾ ਮੈਨੂੰ। ਮੈਨੂੰ ਦੁਨੀਆ ਦੀ ਇੱਜ਼ਤ ਵੀ ਨਹੀਂ ਚਾਹੀਦੀ। ਇੱਜ਼ਤ ਔਰ ਬਦਨਾਮੀ ਮੇਰੇ ਵਾਸਤੇ ਦੋ ਇੱਕੋ ਹੀ ਨੇ। ਜ਼ਿੰਦਗੀ ਔਰ ਮੌਤ ਦੋ ਇੱਕੋ ਹੀ ਨੇ। ਘਾਟਾ ਔਰ ਵਾਧਾ ਇੱਕੋ ਹੀ ਨੇ। ਛੁੱਟੀ। ਫੇਰ ਉਹ ਸੋਨਾ ਬਣਦਾ ਕਿਤੇ ਜਾ ਕੇ। ਇਹ ਅਵਸਥਾ ਖੁਦ ਪੂਰਨ ਬ੍ਰਹਮ ਦੀ ਹੈ। ਮਾਇਆ 'ਚ ਉਹਨੂੰ ਕੁਝ ਨਹੀਂ ਚਾਹੀਦਾ, ਮਾਇਆ ਤੋਂ ਪਰੇ ਬੈਠਾ। ਜੋਗੀ ਵੀ ਛੱਡ ਕੇ ਮਾਇਆ ਪੂਰਨ ਬ੍ਰਹਮ ਦੀ ਅਵਸਥਾ ਬਣਾ ਕੇ ਬਹਿੰਦੇ ਤੇ ਆਪਣੀ ਜਾਣੇ। ਜੋਗੀ ਜਿਹੜੇ ਤਿਆਗਦੇ ਨੇ ਉਹ ਖੇਮ ਹੈ। ਖੇਮ ਕੁਸ਼ਲ ਸਹਿਜ ਆਨੰਦ ਵਾਲੀ ਉਹ ਗੱਲ ਸੀ, ਪਰ ਅੰਦਰੋਂ ਨਹੀਂ ਤਿਆਗੀ, ਬਾਹਰੋਂ ਤਿਆਗਦੇ ਸੀ। ਮਨ ਕਰਕੇ ਨਹੀਂ ਤਿਆਗ ਹੋਇਆ। ਤਿਆਗਣ ਦਾ ਉਹਨਾਂ ਨੇ ਅਡੰਬਰ ਕੀਤਾ, ਤਿਆਗਣ ਦਾ ਦਿਖਾਵਾ ਕੀਤਾ। ਦਿਖਾਵੇ ਨਾਲ ਨਹੀਂ ਚੀਜ਼ ਤਿਆਗ ਹੁੰਦੀ। ਹਾਂਜੀ।
ਨਰਕ ਨਿਵਾਰ ਉਧਾਰੋ ਜੀਉ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ।
ਨਰਕ ਨਿਵਾਰ ਉਧਾਰੋ ਜੀਉ। ਜਿਹੜਾ ਨਰਕ ਵੱਲ ਨੂੰ ਜਾ ਰਿਹਾ ਨਾ, ਅਸੀਂ ਹਰ ਵਕਤ ਸਾਡੀ ਸੋਚ ਨਰਕ ਵੱਲ ਨੂੰ ਜਾ ਰਹੀ ਹੈ। ਘਿਰਣਾ ਵੱਧਦੀ ਹੈ, ਨਰਕ ਵੱਲ ਨੂੰ ਸੋਚ ਜਾਂਦੀ ਹੈ। ਨਫ਼ਰਤ ਵੱਧਦੀ ਹੈ, ਨਰਕ ਵੱਲ ਨੂੰ ਸੋਚ ਜਾਂਦੀ ਹੈ। ਵੈਰ ਵਿਰੋਧ ਵੱਧਦਾ, ਨਰਕ ਵੱਲ ਨੂੰ ਜਾ ਰਹੇ ਹਾਂ ਅਸੀਂ। ਇਹ ਤਾਂ ਨਰਕ ਵਾਲੀ ਸੋਚ ਹੈ। ਨਰਕ ਨਿਵਾਰ, ਇਹਨੂੰ ਛੱਡ ਦਿਓ, ਨਿਵਾਰਨ ਕਰੋ ਇਹਦਾ।
ਉਧਾਰੋ ਜੀਉ।
ਹਾਂ, ਇਹਨੂੰ ਜੀਉ ਨੂੰ ਬਚਾ ਲਓ, ਤਾਂ ਜੀਉ ਬਚੂਗਾ। ਇਹ ਨਫ਼ਰਤ ਛੱਡ ਦਿਓ। ਨਫ਼ਰਤ ਕਿਹਦੇ ਨਾਲ ਕਰੋਗੇ? ਕਿਹਦੇ ਨਾਲ ਕਰੋਗੇ ਨਫ਼ਰਤ? ਸਭ ਦੇ ਅੰਦਰ ਤਾਂ ਰਾਮ ਹੈ। ਰਾਮ ਨਾਲ ਕਰੋਗੇ ਨਫ਼ਰਤ? ਉਹ ਤੁਸੀਂ ਤਾਂ ਰਾਮ ਨਾਲ ਨਫ਼ਰਤ ਕਰਦੇ ਹੋ, ਉਹਨੇ ਨੂੰ ਦੀਂਹਦਾ ਹੀ ਨਹੀਂ ਵੀ ਰਾਮ ਸਭ ਦੇ ਅੰਦਰ ਹੈ। ਜਿਨ੍ਹਾਂ ਨੇ ਰਾਮ ਬਾਹਰ ਬਣਾਇਆ, ਉਹ ਨਫ਼ਰਤ ਕਰਨਗੇ, ਉਹਨਾਂ ਦਾ ਰਾਮ ਅੰਦਰ ਹੈ ਹੀ ਨਹੀਂ। ਜਿਨ੍ਹਾਂ ਦਾ ਅੰਦਰ ਰਾਮ ਹੈ, ਨਫ਼ਰਤ ਕਰ ਹੀ ਨਹੀਂ ਸਕਦੇ। ਜਿਹਦਾ ਰਾਮ ਬਾਹਰ ਹੈ, ਨਫ਼ਰਤ ਕਰਨਗੇ ਸਾਰਿਆਂ ਨੂੰ। ਉਹਨਾਂ ਨੂੰ ਰਾਮ ਮੂਰਤੀ 'ਚ ਦੀਂਹਦਾ, ਹੋਰ ਕਿਸੇ ਦੇ ਅੰਦਰ ਦੀਂਹਦਾ ਹੀ ਹੈ ਨਹੀਂ। ਜੇ ਸਭੇ ਘਟ ਰਾਮ ਬੋਲਦਾ, ਜੇ ਘਟ ਘਟ 'ਚ ਹਰਜੂ ਵਸਦਾ, ਨਫ਼ਰਤ ਨੂੰ ਦੱਸੋ ਕਿਹਦੇ ਨਾਲ ਹੈ, ਕਿਤੇ ਥਾਂ? ਹਰੀ ਨਾਲੇ ਫਿਰ ਨਫ਼ਰਤ ਕਰਦੇ ਨੇ, ਰਾਮ ਨਾਲੇ ਨਫ਼ਰਤ ਕਰਦੇ ਨੇ, ਉਹ ਤਾਂ ਕਰ ਹੀ ਨਹੀਂ ਸਕਦੇ। ਧਰਮ ਦੇ ਵਿੱਚ ਤੁਸੀਂ ਰਾਮ ਔਰ ਹਰ ਪ੍ਰਧਾਨ ਨੇ, ਨਫ਼ਰਤ ਉਸੇ ਨਾਲ ਕਰਦੇ ਹੋ। ਧਰਮ ਦੇ ਨਾਲ ਤਾਂ ਕਿੰਨਾ ਪਖੰਡਵਾਦ ਹੈ, ਸਾਰੇ ਪਖੰਡਵਾਦ ਹੈ। ਨਫ਼ਰਤ ਨੂੰ ਕਿੱਥੇ ਜਗ੍ਹਾ ਧਰਮ ਦੇ ਵਿੱਚ? ਕਿਹੜਾ ਧਰਮ ਨਫ਼ਰਤ ਨੂੰ ਜਗ੍ਹਾ ਹੈਗੀ ਹੈ ਕਿਤੇ? ਬੁਰਕੇ ਧਰਮ ਤੇ ਨਾਰੇ ਧਰਮ ਦੇ ਅੰਦਰ ਨਫ਼ਰਤ। ਚੰਗੇ ਧਰਮ ਨੇ, ਵਿਨਾਸ਼ਕਾਰੀ ਨੇ ਧਰਮ ਇਹ।
ਇਹੀ ਧਰਮ ਤੇ ਡੁਪਲੀਕੇਟ ਜਿਹੜੇ ਵਿਨਾਸ਼ਕਾਰੀ, ਜਿਨ੍ਹਾਂ ਨੇ ਬਹੁਤ ਜਾਨਾਂ ਲੈ ਚੁੱਕੀਆਂ, ਲੈਂਦੇ ਰਹਿਣਗੇ। ਜੇ ਧਰਮ ਦੀ ਵਿਚਾਰਧਾਰਾ ਇਹੋ ਜਿਹੀ ਰਹੂਗੀ, ਇਹਦੇ ਨਾਲ ਜਾਨਾਂ ਲਈਆਂ ਹੀ ਜਾਂਦੀਆਂ ਜਾਣਗੀਆਂ। ਇਹਦੇ ਨਾਲ ਕਤਲੋ ਗਾਰਤ ਹੁੰਦਾ ਹੀ ਰਹੂਗਾ, ਨਹੀਂ ਹਟ ਸਕਦਾ। ਆਪਣੇ ਆਪਣੇ ਰਾਜ ਕਾਇਮ ਕਰਨ ਖਾਤਰ ਧੜੇ ਬਣਾ ਕੇ ਧਰਮਾਂ ਦੇ ਨਾਂ ਤੇ ਤੇ ਦੂਜੇ ਨੂੰ ਮਾਰਦੇ ਰਹੋਗੇ, ਕਬਜ਼ੇ ਕਰਦੇ ਰਹੋਗੇ, ਇਹ ਚੱਲਦਾ ਹੀ ਰਹੂਗਾ ਸਿਲਸਿਲਾ, ਇਹ ਨਹੀਂ ਹਟਣਾ। ਹਾਂਜੀ।
ਨਰਕ ਨਿਵਾਰ ਆਧਾਰੋ ਜੀਉ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ।
ਗੁਣ ਗੋਬਿੰਦ ਅੰਮ੍ਰਿਤ ਰਸ ਪੀਓ, ਹੋਰ ਕੀ ਕਰਨਾ ਹੈ ਤੇ ਇੱਥੇ ਹੋਰ ਕੀ ਆ ਵੀ ਪੀਣ ਨੂੰ? ਜਾਂ ਤਾਂ ਬਿਖ ਖਾ ਲਓ, ਮਾਇਆ ਬਿਖ ਹੈ, ਇਹ ਗੁਣ ਗੋਬਿੰਦ ਅੰਮ੍ਰਿਤ ਰਸ ਪੀ ਲਓ। ਦੋ ਚੀਜ਼ਾਂ ਨੇ। ਮਾਇਆ ਦੇ ਰਸ ਤਾਂ ਹੈਗੇ ਨੇ ਵਿਖਿਆ ਦੇ ਰਸ, ਜਾਂ ਤਾਂ ਵਿਖਿਆ ਦੇ ਰਸ ਨੇ ਇੱਥੇ ਪੀਣ ਨੂੰ, ਉਹ ਬਾਹਰਲੇ ਸਰੀਰ ਦੇ ਨੇ। ਅੰਦਰਲੇ ਦੀ ਵੀ ਰੁਚੀ ਹੈ, ਕਰ ਫਰਮਾਇਸ਼ ਖਾਇਆ ਜਾਂ ਫਰਮਾਇਸ਼ ਕਰਕੇ ਖਾਂਦੇ ਆ, ਵਿਖਿਆ ਦੇ ਰਸ ਨੇ ਉਹ। ਜੇ ਤਾਂ ਉਧਰ ਜੁੜਿਆ ਹੋਇਆ ਫਿਰ ਤਾਂ ਧਾਰਮਿਕ ਬੰਦਾ ਹੀ ਨਹੀਂ ਹੈ, ਫਿਰ ਤਾਂ ਬੰਦਾ ਹੀ ਧਾਰਮਿਕ ਨਹੀਂ, ਫਿਰ ਤਾਂ ਕਿਸੇ ਦੀ ਸੇਵਾ ਕਰ ਹੀ ਨਹੀਂ ਸਕਦਾ। ਸੇਵਾ ਵੀ ਧਾਰਮਿਕ ਬੰਦਾ ਹੀ ਕਰ ਸਕਦਾ ਹੈ, ਚਾਹੇ ਉਹ ਰਾਸ਼ਟਰਪਤੀ ਹੋਵੇ, ਚਾਹੇ ਉਹ ਮਿਨਿਸਟਰ ਹੋਵੇ, ਚਾਹੇ ਪ੍ਰਾਈਮ ਮਿਨਿਸਟਰ ਹੋਵੇ, ਚਾਹੇ ਸੈਨਾਪਤੀ ਹੋਵੇ, ਚਾਹੇ ਜੱਜ ਹੋਵੇ। ਜਿੰਨਾ ਚਿਰ ਧਰਮ ਉਹਦਾ ਠੀਕ ਨਹੀਂ ਹੈ, ਸੇਵਾ ਨਹੀਂ ਕਰ ਸਕਦਾ। ਮੂੰਹ ਨਾਲ ਜੋ ਮਰਜ਼ੀ ਕਹੀ ਜਾਵੇ, ਜੋ ਮਰਜ਼ੀ ਮੂੰਹ ਨਾਲ ਕਹੀ ਜਾਵੇ, ਕਦੇ ਨਹੀਂ ਕਰਦਾ। ਉਹਦੇ ਵਿੱਚ ਤਾਂ ਹੋਵੇਂ ਮਰਜ਼ੀ ਕਰੂਗਾ, ਜਿੱਥੇ ਮਰਜ਼ੀ ਉੱਥੇ ਸੇਵਾ ਨਹੀਂ ਹੁੰਦੀ। ਜਾਂ ਤਾਂ ਵਿਖਿਆ ਦੇ ਰਸ ਨੇ ਇੱਥੇ, ਜਾਂ ਫਿਰ ਗੁਣ ਗੋਬਿੰਦ ਅੰਮ੍ਰਿਤ ਰਸ ਨੇ। ਹੁਣ ਕੀ ਪੀਣਾ ਕੀ ਨਹੀਂ ਪੀਣਾ, ਜੇ ਧਾਰਮਿਕ ਆਦਮੀ ਨੇ ਵੀ ਵਿਖਿਆ ਹੀ ਰਸ ਪੀਣੇ ਨੇ, ਉਹ ਧਰਮ ਕਾਹਦਾ ਹੈ? ਗੁਣ ਗੋਬਿੰਦ ਅੰਮ੍ਰਿਤ ਰਸ ਪੀਓ, ਗੋਬਿੰਦ ਦੇ ਗੁਣ ਗਾਓ ਤੇ ਉਹ ਚੋਂ ਅੰਮ੍ਰਿਤ ਰਸ ਪੀਓ। ਤੇ ਉਹ ਤਾਂ ਕਰਦੇ ਹੀ ਨਹੀਂ, ਉਹ ਤਾਂ ਸਿੱਖ ਵੀ ਨਹੀਂ ਕਰਦੇ ਜਿਨ੍ਹਾਂ ਦੇ ਗ੍ਰੰਥ ਵਿੱਚ ਲਿਖਿਆ ਹੋਇਆ। ਦੂਇਆਂ ਨੂੰ ਤਾਂ ਅਸੀਂ ਦੱਸਣਾ ਸੀ, ਉਹ ਦੂਇਆਂ ਨੂੰ ਤਾਂ ਅਸੀਂ ਉਹ ਦੱਸਣਾ ਸੀ, ਅਸੀਂ ਤਾਂ ਆਪ ਹੀ ਨਹੀਂ ਕਰਦੇ। ਅਸੀਂ ਤਾਂ ਆਪੇ ਕਹਿਣਾ ਵੀ ਬਾਣੀ ਨੂੰ ਰੱਖੋ ਇੱਕ ਪਾਸੇ, ਪਹਿਲਾਂ ਰਾਜ ਕਾਇਮ ਕਰ ਲਈਏ, ਇਹ ਪਿੱਛੋਂ ਪੜ੍ਹਾਂਗੇ ਆਪਾਂ, ਪਹਿਲਾਂ ਸਾਰੀ ਦੁਨੀਆ ਤੇ ਰਾਜ ਕਾਇਮ ਕਰ ਲਈਏ। ਆਹ ਤਾਂ ਇਹਨਾਂ ਦੇ ਅੰਦਰ ਉਸੂਲ ਹੁੰਦਾ ਰਾਜ ਦਾ। ਇਹ ਕਿੱਥੇ ਲਿਖਿਆ ਗੁਰਬਾਣੀ 'ਚ? ਗੁਣ ਗੋਬਿੰਦ ਅੰਮ੍ਰਿਤ ਰਸ ਪੀਓ ਹੈ। ਹਾਂਜੀ।
ਚਿਤ ਚਿਤਵੋ ਨਾਰਾਇਣ ਏਕ, ਏਕ ਰੂਪ ਜਾ ਕੇ ਰੰਗ ਅਨੇਕ।
ਚਿਤ ਚਿਤਵੋ, ਜੇ ਕੋਈ ਚਿਤਵਣਾ ਵੀ ਹੈ ਨਾ ਅੰਦਰ, ਕੁਝ ਇੱਛਾ ਵੀ ਪੈਦਾ ਕਰਨੀ ਹੈ, ਕੋਈ ਪਲੈਨਿੰਗ ਵੀ ਬਣਾਉਣੀ ਹੈ, ਵੀ ਕਰਨਾ ਕੀ ਹੈ ਗਾਹਾਂ ਨੂੰ, ਕੋਈ ਪ੍ਰੋਗਰਾਮ ਉਲੀਕਣਾ। ਕੀ ਉਲੀਕੋ?
ਨਾਰਾਇਣ ਨਾਰਾਇਣ ਏਕ।
ਨਾਰਾਇਣ ਏਕ। ਇੱਕ ਨਾਰਾਇਣ ਕੀ ਹੈ, ਉਹਦਾ ਨਕਸ਼ਾ ਕਿਹੋ ਜਿਹਾ ਹੋਣਾ ਚਾਹੀਦਾ, ਕਿੱਥੋਂ ਲੱਭੂ, ਉਹਦੇ ਬਾਰੇ ਚਿਤਵੋ ਕੁਝ। ਇਹ ਕਾਹਦੇ ਬਾਰੇ ਚਿਤਵਦੇ ਨੇ? ਵੀ ਹਰਿਆਣੇ ਦੀ ਕਮੇਟੀ ਨਹੀਂ ਬਣਨ ਦੇਣੀ ਆਪਾਂ ਨੂੰ। ਆਹ ਚਿਤਵਦੇ ਨੇ। ਗੋਲਕ ਨਹੀਂ ਜਾਣ ਦੇਣੀ, ਆਹ ਚਿਤਵਦੇ ਨੇ। ਇਹ ਤਾਂ ਕਿਹਾ ਹੀ ਨਹੀਂ ਗੁਰਬਾਣੀ ਨੇ ਕਰਨ ਨੂੰ। ਚਿਤ ਚਿਤਵੋ ਨਾਰਾਇਣ ਏਕ। ਜੇ ਏਕ ਚਿਤਵਦੇ, ਹਰਿਆਣੇ ਵਾਲੇ ਕਹਿੰਦੇ ਹੀ ਨਹੀਂ ਸੀ ਕਮੇਟੀ ਦੂਈ ਬਣਨ ਨੂੰ। ਉਹ ਤਾਂ ਸਵਾਲ ਹੀ ਨਹੀਂ ਸੀ ਪੈਦਾ ਹੋਣੇ ਦੂਈ ਕਮੇਟੀ ਦੇ। ਕਮੇਟੀ ਦੀ ਲੋੜ ਨਹੀਂ ਸੀ ਬਣਦੀ, ਗੋਲਕ ਦੀ ਲੋੜ ਨਹੀਂ ਸੀ ਪੈਣੀ ਤੁਹਾਨੂੰ। ਕੋਈ ਝਗੜਾ ਹੀ ਗੁਰਦੁਆਰਿਆਂ ਦੇ ਵਿੱਚ ਹੋਣਾ ਹੀ ਨਹੀਂ ਸੀ, ਗੁਰਦੁਆਰਿਆਂ ਦੀ ਲੋੜ ਨਹੀਂ ਸੀ ਪੈਣੀ। ਘਰ ਘਰ ਅੰਦਰ ਧਰਮਸਾਲ ਹੈ, ਸਾਰਿਆਂ ਦੇ ਅੰਦਰ ਹਿਰਦੇ ਧਰਮਸਾਲੇ ਬਣੀ ਹੋਈ ਹੈ। ਸਿੱਖ ਤਾਂ ਕੱਲਾ ਇੰਸਟੀਟਿਊਸ਼ਨ ਹੁੰਦਾ, ਆਪੇ ਯੂਨੀਵਰਸਿਟੀ ਹੁੰਦਾ ਕੱਲਾ ਹੀ, ਜਿੱਧਰ ਜਾਂਦਾ ਪ੍ਰਚਾਰ ਕਰੀ ਜਾਂਦਾ। ਉਹਨੂੰ ਕਾਹਦੀ ਲੋੜ ਹੈ ਬਈ? ਚਿਤ ਚਿਤਵੋ ਨਾਰਾਇਣ ਏਕ।
ਏਕ ਰੂਪ ਜਾ ਕੇ ਰੰਗ ਅਨੇਕ।
ਜਿਹੜਾ ਨਾਰਾਇਣ ਏਕ ਦੀ ਚਿਤਵਨਾ ਕਰਦਾ ਰਿਹਾ, ਜਿਹਨੇ ਨਾਰਾਇਣ ਏਕ ਦਾ ਦਰਸ਼ਨ ਕਰ ਲਿਆ, ਉਹਨੂੰ ਕਿਸੇ ਗ੍ਰੰਥ ਦੀ ਲੋੜ ਹੈ ਫਿਰ ਚੱਕਣ ਦੀ? ਇਹ ਤਾਂ ਗੁਰੂਆਂ ਨੂੰ ਵੀ ਕਹਿੰਦਾ ਗ੍ਰੰਥ ਲਈ ਫਿਰਦੇ ਤੇ ਨਾਲ ਉਹ। ਕੋਈ ਜਿਹੇ ਜਿਹੇ ਆਪ ਨੇ ਖਾਲੀ ਘੜੇ ਹੋਏ ਜਿਹੇ ਉਹਨਾਂ ਨੂੰ ਸਮਝਦੇ ਤੇ।
ਖਾਲੀ ਡੱਬੇ।
ਉਹਨਾਂ ਨੇ ਕੀ ਲੈਣਾ ਸੀ? ਉਹਨਾਂ ਨੇ ਗ੍ਰੰਥ ਲਿਖੇ ਨੇ ਆਪ, ਜਿਨ੍ਹਾਂ ਨੇ ਲਿਖੇ ਨੇ ਉਹ ਨਾਲ ਲਈ ਫਿਰਦੇ ਸੀ, ਉਹਨਾਂ ਤੋਂ ਪੜ੍ਹ ਕੇ ਪੜ੍ਹਾਉਂਦੇ ਸੀ। ਵਾਹ ਬਈ ਵਾਹ। ਇਹ ਤਾਂ ਬਾਅਦ ਸਾਨੂੰ ਲੋੜ ਪਈ ਹੈ ਇਹਦਾ ਪ੍ਰਕਾਸ਼ ਕਰਨ ਦੀ, ਉਹ ਵੀ ਤਾਂ ਲੋੜ ਪੈ ਗਈ। ਅਸਲ ਦੇ ਵਿੱਚ ਫਿਰ ਮਾਇਆ ਬਿਨਾਂ ਸਰਦਾ ਨਹੀਂ ਸੀ, ਚੜ੍ਹਾਵਾ ਹੁਣ ਆਦਮੀ ਨੂੰ ਤਾਂ ਮੁਸ਼ਕਲ ਹੈ ਚੜ੍ਹਾਉਣਾ। ਕੋਈ ਵੀ ਨਹੀਂ ਸੀ ਕਹਿੰਦਾ ਵੀ ਮੈਂ ਬਹਿ ਜਾ, ਮੈਨੂੰ ਗੱਦੀ ਲਾ ਕੇ ਬੈਠਾ, ਮੈਨੂੰ ਚੜ੍ਹਾਵਾ ਚੜ੍ਹੇ, ਇਹ ਤਾਂ ਸਾਡੇ ਮਨਜ਼ੂਰ ਹੈ ਨਹੀਂ ਸੀ ਕੋਈ ਕਰਦਾ। ਤਾਂ ਉਹਨਾਂ ਨੇ ਫਿਰ ਕਿਹਾ ਵੀ ਚਲੋ ਪੋਥੀ ਸਾਹਿਬ ਨੂੰ ਪ੍ਰਕਾਸ਼ ਕਰਕੇ ਗੁਰੂ ਗ੍ਰੰਥ ਸਾਹਿਬ ਮੰਨ ਕੇ ਇਹਦੇ ਤੇ ਚੜ੍ਹਾ ਲਿਆ ਕਰੋ। ਰਾਹ ਖੋਲ੍ਹ ਲਿਆ ਚੜ੍ਹਾਵੇ ਦਾ, ਹੋਰ ਕੀ ਹੈ? ਵੀ ਪੈਸੇ ਬਿਨਾਂ ਸਰਦਾ ਨਹੀਂ। ਉਹ ਇਹੋ ਜਿਹਾ ਰਾਹ ਖੋਲ੍ਹਿਆ, ਮਾਇਆ ਹੰਢਾ ਕੇ ਹੀ ਲੈ ਗਈ। ਧੱਕਾ ਤਾਂ ਥੋੜ੍ਹਾ ਜਿਹਾ ਕੀਤਾ ਸੀ, ਪਰ ਜ਼ਿਆਦਾ ਖੁੱਲ੍ਹ ਗਿਆ, ਉਹ ਹੰਢਾ ਕੇ ਹੀ ਲੈ ਗਿਆ। ਅਜੇ ਕੋਈ ਭਾਖੜਾ ਡੈਮ ਨੂੰ ਸੁਰਾਖ ਕਰ ਲਵੇ ਵੀ ਚੱਲ ਪਾਣੀ ਇੱਥੇ ਦੀ ਊਂ ਲੈਣ ਜਾਈਦਾ ਦੂਰੋਂ, ਭਰ ਕੇ ਲਿਆਈਦਾ ਇੱਥੇ ਦੀ, ਚੱਲ ਥੋੜ੍ਹਾ ਥੋੜ੍ਹਾ ਆਈ ਜਾਊ, ਪੀ ਲਾਂਗੇ, ਉਹ ਸੁਰਾਖ ਵਧੀ ਗਿਆ।
ਵੱਡਾ ਹੋ ਹੀ ਜਾਂਦਾ।
ਉਹ ਆਪੇ ਬੜਾ ਹੋ ਜਾਂਦਾ, ਪਾਣੀ ਆਪੇ ਬੜਾ ਕਰ ਲੈਂਦਾ।
ਫਿਰ ਉਹ ਕਹਿੰਦਾ ਚਲੋ ਬਈ ਜੇ ਜ਼ਿਆਦਾ ਆਉਂਦਾ ਹੈ, ਦੋ ਚਾਰ ਕਿਆਰਿਆਂ ਨੂੰ ਲਾ ਲਓ ਪਾਣੀ ਇੱਧਰ। ਆ ਇੱਧਰ ਜ਼ਮੀਨ ਸਿੰਚ ਲੈਂਦੇ ਆ। ਉਹ ਐਸਾ ਬੜਾ ਹੁੰਦਾ ਹੁੰਦਾ, ਹੜ੍ਹਾ ਕੇ ਲੈ ਗਿਆ ਸਭ ਕੁਝ ਇਹਨਾਂ ਦਾ। ਹਾਂਜੀ।
ਚਿਤਿ ਚਿਤਵਹੁ ਨਾਰਾਇਣ ਏਕ, ਏਕ ਰੂਪ ਜਾ ਕੇ ਰੰਗ ਅਨੇਕ।
ਏਕ ਰੂਪ ਜਾ ਕੇ ਰੰਗ ਅਨੇਕ, ਰੂਪ ਇੱਕੋ ਹੀ ਹੈ ਉਹਦੇ। ਨਾਰਾਇਣ ਦਾ ਇੱਕ ਰੂਪ ਹੈ। ਨਾਰਾਇਣ ਕੌਣ ਹੈ? ਨਾਰਾਇਣ ਸੂਰਜ ਹੈ। ਜਿੱਥੇ ਰਾਤ, ਜਿੱਥੇ ਅਗਿਆਨਤਾ ਨਹੀਂ ਹੁੰਦੀ, ਉਹ ਨਾਰਾਇਣ। ਰੈਣ ਹੁੰਦੀ ਹੈ ਰਾਤ, ਅਗਿਆਨਤਾ। ਦਿਨ ਹੁੰਦਾ, ਰਾਤ ਹੁੰਦੀ ਉਹ ਨਹੀਂ, ਜਿੱਥੇ ਸਾਰੇ ਜਾਗਦੇ ਨੇ। ਜਾਗਰਤ ਅਵਸਥਾ ਨੂੰ ਨਾਰਾਇਣ ਦੀ ਅਵਸਥਾ ਹੈ। ਸੁਪਨਾ ਨਹੀਂ, ਰਾਤ ਨਹੀਂ, ਸੁੱਤਾ ਨਹੀਂ ਕੋਈ। ਨਹੀਂ ਹੈ ਰਾਤ ਜਿਸੇ, ਨਹੀਂ ਰਹਿਣ ਦਿੰਦਾ ਰਾਤ ਨੂੰ ਜੋ, ਨਹੀਂ ਰਹਿਣ ਦਿੰਦਾ ਅਗਿਆਨਤਾ ਨੂੰ ਜੋ, ਨਹੀਂ ਰਹਿਣ ਦਿੰਦਾ ਹਨੇਰੇ ਨੂੰ ਜੋ, ਉਹ ਨਾਰਾਇਣ। ਉਹੀ ਇੱਕ ਪੂਰਨ ਬ੍ਰਹਮ ਹੈ। ਗੁਣ ਵਾਚਕ ਨਾਮ ਹੈ ਨਾਰਾਇਣ। ਹਨੇਰੇ ਦਾ ਨਾਸਕ, ਜਿਵੇਂ ਗੁਰੂ, ਗੁਰੂ ਔਰ ਨਾਰਾਇਣ ਇੱਕੋ ਹੀ ਅਰਥ ਦਿੰਦੇ ਨੇ, ਦੋਏ ਲਫ਼ਜ਼ਾਂ ਦੇ ਅਰਥ ਇੱਕ ਨੇ। ਰੈਣ ਹਨੇਰਾ ਹੁੰਦਾ ਤੇ ਗੁ ਹਨੇਰਾ ਹੁੰਦਾ, ਸੰਸਕ੍ਰਿਤ ਚ ਗੁ ਕਹਿੰਦੇ ਨੇ। ਗੱਗੇ ਨੂੰ ਔਂਕੜ ਹੈ ਜਿਹੜਾ ਨਾ, ਇਹ ਘੁੱਪ ਹਨੇਰੇ ਨੂੰ ਅਰਥ ਹੈ ਇਹਦਾ ਗੁ। ਉਹਨੂੰ ਰੈਣ ਕਹਿੰਦੇ ਅਸੀਂ, ਇੱਕੋ ਹੀ ਗੱਲ ਹੈ। ਨਾ ਰੈਣ ਨਹੀਂ ਹੈ ਰਾਤ ਜਿੱਥੇ, ਗੁ ਰੂ ਹਨੇਰੇ ਨੂੰ, ਹਨੇਰੇ ਦੀ ਜਗ੍ਹਾ ਪ੍ਰਕਾਸ਼ ਕਰਨ ਵਾਲਾ, ਦੋਹਾਂ ਦੇ ਇੱਕੋ ਅਰਥ ਨੇ। ਲਫ਼ਜ਼ ਦੋ ਨੇ, ਅਰਥ ਇੱਕੋ ਹੀ ਹੈ। ਸਮਅਰਥੀ ਲਫ਼ਜ਼ ਨੇ ਦੋਵੇਂ। ਹਾਂਜੀ।
ਏਕ ਰੂਪ
ਨਾਰਾਇਣ ਏਕ, ਏਕ ਰੂਪ ਜਾ ਕੇ
ਰੰਗ ਅਨੇਕ।
ਰੰਗ ਅਨੇਕ ਨੇ ਉਹਦੇ ਚ। ਸੂਰਜ ਦੇ ਵਿੱਚ ਧੁੱਪ ਤਾਂ ਇੱਕੋ ਹੀ ਹੈ, ਚਿੱਟੀ ਦੀ ਨਹੀਂ, ਪਰ ਉਹਦੇ ਬਹੁਤ ਸਾਰੇ ਰੰਗ ਨੇ ਜਿਵੇਂ। ਐਵੇਂ ਗਿਆਨ ਬਹੁਤ ਸਾਰੇ।